ਅਕਾਲੀ ਦਲ, ਭਾਜਪਾ, ਕਾਂਗਰਸ ਤੇ ਹੁਣ ਇਹ, ਜੇ ਇਹਨਾਂ ਨੇ ਲੁੱਟਿਆ ਨਹੀਂ ਤੇ ਫਿਰ ਪੰਜਾਬ ਕੰਗਲਾ ਕਿਵੇਂ ਹੋ ਗਿਆ ਭਾਈ? ਜੇ ਪਬਲਿਕ ਦੇ ਰਿਸੋਰਸ ਖਾਦੇ ਨਹੀਂ ਤੇ ਫਿਰ ਇਹ ਪੰਜਾਬ ਦੀ ਇੰਨੀ ਦੁਰਗਤੀ ਕਿਵੇਂ ਹੋ ਗਈ ਵੀ ਜਵਾਕ ਜੰਮਦਾ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਉਸ। ਮੈਂ ਹੁਣ ਲੋਕਾਂ ਦੀ, ਜੇ ਲੋਕਾਂ ਦਾ ਰਾਜ ਸਥਾਪਿਤ ਕਰਨਾ ਹੈ, ਲੋਕਾਂ ਨੂੰ ਹੀ ਦੇਣਾ ਹੈ, ਲੋਕਾਂ ਤੋਂ ਹੀ ਚਲਾਉਣਾ, ਤਾਂ ਫਿਰ ਲੋਕਾਂ ਨਾਲ ਹੀ ਗੱਲ ਕਰੂੰਗਾ। ਦੇਖ ਲਿਆ ਜਾਂ ਤਾਂ ਕੋਈ ਮੈਨੂੰ ਕਹੇ ਵੀ ਮੈਂ ਭਗਵੰਤ ਕੋਲ ਗਿਆ ਨਹੀਂ ਸੀ, ਛੋਟੇ ਭਾਈ ਕੋਲ, ਕਾਗਜ਼ ਲੈ ਕੇ ਵਿਨਮਰ ਬੇਨਤੀ ਕਰਕੇ, ਭਾਈ ਤੂੰ ਸੁਪਨੇ ਪੂਰੇ ਕਰ, ਅਸੀਂ ਸੁਪਨੇ ਟੁੱਟਣ ਨਹੀਂ ਦੇਣੇ। ਉਦੋਂ ਕਿਹੜਾ ਮੇਰੇ ਕੋਲ ਅਹੁਦਾ ਸੀ? ਹੁਣ ਭੱਜਦਾ ਸਵਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਕਾਂਗਰਸ ਜਿੱਥੇ ਇੱਕ ਪਾਸੇ ਕੁਰਹਾਲੀ ਦੇ ਵਿੱਚ ਇੱਕ ਵੱਡਾ ਇਕੱਠ, ਇੱਕ ਰੈਲੀ ਕਰਦੀ ਹੋਈ ਦਿਖਾਈ ਦਿੱਤੀ ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਬਠਿੰਡਾ ਪਹੁੰਚ ਗਏ ਤੇ ਉੱਥੇ ਪ੍ਰੈਸ ਕਾਨਫਰੰਸ ਕੀਤੀ ਤੇ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧੇ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਵੀ ਉਹ ਵਰਦੇ ਵਿਖਾਈ ਦਿੱਤੇ।
ਮੈਂ ਹੁਣ ਲੋਕਾਂ ਦੀ, ਜੇ ਲੋਕਾਂ ਦਾ ਰਾਜ ਸਥਾਪਿਤ ਕਰਨਾ ਹੈ, ਲੋਕਾਂ ਨੂੰ ਹੀ ਦੇਣਾ ਹੈ, ਲੋਕਾਂ ਤੋਂ ਹੀ ਚਲਾਉਣਾ, ਤਾਂ ਫਿਰ ਲੋਕਾਂ ਨਾਲ ਹੀ ਗੱਲ ਕਰੂੰਗਾ। ਦੇਖ ਲਿਆ ਜਾਂ ਤਾਂ ਕੋਈ ਮੈਨੂੰ ਕਹੇ ਵੀ ਮੈਂ ਭਗਵੰਤ ਕੋਲ ਗਿਆ ਨਹੀਂ ਸੀ, ਛੋਟੇ ਭਾਈ ਕੋਲ, ਕਾਗਜ਼ ਲੈ ਕੇ ਵਿਨਮਰ ਬੇਨਤੀ ਕਰਕੇ, ਭਾਈ ਤੂੰ ਸੁਪਨੇ ਪੂਰੇ ਕਰ, ਅਸੀਂ ਸੁਪਨੇ ਟੁੱਟਣ ਨਹੀਂ ਦੇਣੇ। ਉਦੋਂ ਕਿਹੜਾ ਮੇਰੇ ਕੋਲ ਅਹੁਦਾ ਸੀ? ਹੁਣ ਭੱਜਦਾ ਸਵਾਲ। ਇਸੇ ਤਰ੍ਹਾਂ ਜੇ ਅਕਾਲੀ ਦਲ, ਭਾਜਪਾ, ਕਾਂਗਰਸ ਤੇ ਹੁਣ ਇਹ, ਜੇ ਇਹਨਾਂ ਨੇ ਲੁੱਟਿਆ ਨਹੀਂ ਤੇ ਫਿਰ ਪੰਜਾਬ ਕੰਗਲਾ ਕਿਵੇਂ ਹੋ ਗਿਆ ਭਾਈ? ਮੈਨੂੰ ਕੋਈ ਸਮਝਾ ਦੇ। ਜੇ ਲੁੱਟਿਆ ਨਹੀਂ, ਜੇ ਪਬਲਿਕ ਦੇ ਰਿਸੋਰਸ ਖਾਦੇ ਨਹੀਂ ਤੇ ਫਿਰ ਇਹ ਪੰਜਾਬ ਦੀ ਇੰਨੀ ਦੁਰਗਤੀ ਕਿਵੇਂ ਹੋ ਗਈ ਵੀ ਜਵਾਕ ਜੰਮਦਾ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਉਸ। ਇਹ ਹੈਰਾਨਗੀ ਦੀ ਗੱਲ ਹੈ। ਅੱਜ ਇੱਕ ਵਰਤਾਂਤ ਲੋਕਾਂ ਦੀ ਸਮਝ ਆਉਣ ਵਾਲੀ। ਅੱਜ ਮੈਂ ਸਵੇਰੇ ਜਦੋਂ ਖਾਣੇ ਦੇ ਟੇਬਲ ਤੇ ਬੈਠਿਆ ਤੇ ਸਰਦਾਰ ਨਰਾਇਣ ਸਿੰਘ ਮੈਨੂੰ ਕਹਿੰਦਾ ਕਹਿੰਦਾ ਜੀ ਮੈਂ ਪੂਰਾ ਖਾਕਾ ਕੱਢਿਆ ਵੀ ਛੇ ਸੌ ਦਿਨਾਂ ਦੀ ਸਰਕਾਰ ਹੋਈ। ਕਿੰਨੇ ਕਿੰਨੇ ਦਿਨਾਂ ਦੀ ਹੋਈ ਹੈ? ਛੇ ਸੌ ਦਿਨਾਂ ਦੀ, ਛੇ ਸੌ ਛੇ ਸੌ ਤੀਹ ਹਿਸਾਬ ਕਰੀ ਬੈਠਾ ਪੂਰਾ।
ਛੇ ਸੌ ਛੇ ਸੌ ਤੀਹ ਦਿਨ।
ਮੈਨੂੰ ਗੱਲ ਜਚੀ, ਛੇ ਸੌ ਤੀਹ ਦਿਨਾਂ ਦੀ ਸਰਕਾਰ ਹੈ, ਕਹਿੰਦਾ ਹਰ ਰੋਜ਼ ਅੱਸੀ ਕਰੋੜ ਰੁਪਈਆ ਲੈ ਕੇ ਚੱਲ ਰਹੀ ਹੈ। ਕਿਉਂ, ਠੀਕ ਹੈ? ਇਹ ਕੀ ਹੈ? ਜੇ ਕਰਜ਼ਿਆਂ ਤੇ ਸਰਕਾਰ ਚਲਾਉਣੀ ਸੀ, ਕਹਿਣਾ ਸੀ ਫਿਰ ਭਾਈ ਤੁਸੀਂ ਤਾਂ ਕਹਿੰਦੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਪਹਿਲੇ ਮਹੀਨੇ ਦੇ ਦਿਆਂਗੇ, ਤੀਹ ਪੈਂਤੀ ਅਸੀਂ ਬਜਟ ਚੋਂ ਕੱਢ ਲਿਆਂਗੇ ਚੋਰੀ, ਵੀਹ ਰੇਤੇ ਚੋਂ।
ਹਾਂਜੀ, ਕੈਪਟਨ ਅਮਰਿੰਦਰ ਸਿੰਘ ਕਹਿੰਦਾ ਰਿਹਾ ਘਰ ਘਰ ਨੌਕਰੀ, ਸੁਣੀ ਜਾਈ, ਘਰ ਘਰ ਨੌਕਰੀ। ਕਰਜ਼ੇ ਚਾਹੇ ਸੁਸਾਇਟੀਆਂ ਦੇ ਹੋਣ, ਚਾਹੇ ਆੜਤੀਆਂ ਦੇ ਹੋਣ, ਚਾਹੇ ਬੈਂਕਾਂ ਦੇ ਹੋਣ, ਤਿੰਨੋਂ ਹੀ ਮਾਫ, ਤਾੜੀਆਂ ਤੜਾ ਤੜ ਤੜ ਤੜਾ ਤੜ ਤੜਾ ਤੜਾ ਤੜ ਤੜਾ। ਇਹ ਗੁਰੂਆਂ ਦੀ ਬੋਲੀ ਲਾਤੀ। ਕਈਆਂ ਨੇ ਅੰਗ ਖਿਲਾਰਤੇ ਵੋਟਾਂ ਦੇ ਧਰੁਵੀਕਰਨ ਖਾਤਰ, ਤੇ ਕਈਆਂ ਨੇ ਗੁਟਕਾ ਸਾਹਿਬ ਨੂੰ ਚੁੱਕ ਕੇ ਸੌਹਾਂ ਖਾਧੀਆਂ। ਉਹ ਕੀ ਸੀ? ਕੁਛ ਪੂਰਾ ਹੋਇਆ? ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜਦੋਂ ਤੁਹਾਡੇ ਕੋਲ ਦਾਣੇ ਹੀ ਨਹੀਂ ਵੰਡੋਗੇ ਕਿੱਥੋਂ ਆਏ? ਕਿਹਾ ਸੀ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕਰ ਦੂੰ, ਹਾਂਜੀ, ਤੇ ਦੋ ਦੋ ਲੱਖ ਹਰੇਕ ਦਾ ਹੋਊ। ਫਿਰ ਉਹਨੂੰ ਬਦਲਤਾ, ਆਈਏਐਸ ਅਫਸਰ ਵੀ ਘੁਮਾ ਦਿੰਦੇ। ਹੋਇਆ ਮਾਫ ਪੰਜ ਹਜ਼ਾਰ ਤੇ ਕਿਹਾ ਸੀ ਇੱਕ ਲੱਖ ਕਰੋੜ। ਉਹ ਜਿੰਨਾ ਮਾਫ ਕੀਤਾ ਉਹਦੇ ਨਾਲੋਂ ਡਬਲ ਸੂਦ ਸਮੇਤ ਹੋਰ ਚੜ ਗਿਆ। ਨੱਬੇ ਦਾ ਸੀ ਇੱਕ ਇੱਕ ਦਸ ਤੇ ਆ ਗਿਆ। ਇਹ ਕਿਉਂ ਪੂਰਾ ਨਹੀਂ ਹੁੰਦਾ ਭਾਈ? ਇਹ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ, ਕਿਉਂ ਨਹੀਂ ਪੂਰਾ ਹੁੰਦਾ ਇਹ? ਕਿਉਂਕਿ ਨੀਤੀ ਦੀ ਰਾਜਨੀਤੀ ਹੈ ਨਹੀਂ। ਰਾਜਨੀਤੀ ਕੀ ਹੈ? ਵੀ ਜਦੋਂ ਤੁਸੀਂ ਝੂਠ ਵੇਚਣਾ ਬੰਦ ਕਰ ਦਿੰਦੇ ਹੋ ਔਰ ਤੁਸੀਂ ਬਜਟ ਦੇ ਵਿੱਚ ਕਹਿੰਦੇ ਹੋ ਵੀ ਆਹ ਪਾਲਿਸੀਆਂ ਲਿਆ ਰਹੇ ਹਾਂ, ਆਹ ਪਾਲਿਸੀ, ਆਹ ਪਾਲਿਸੀ, ਆਹ ਪਾਲਿਸੀ।
ਹੁਣ ਇਸ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਾਂਗਰਸੀ ਆਗੂਆਂ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ ਜਾਂ ਨਹੀਂ ਪਹੁੰਚੇ ਸਿੱਧੂ ਆਪਣਾ ਕੀ ਪੱਖ ਰੱਖਣਗੇ, ਤਾਂ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਆਸ਼ੀਸ਼ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।